ਰੱਖ ਦਿੰਦੇ ਆ। ਅਸੀਂ ਉਹ ਆ, ਅਸੀਂ ਉਹ ਆ, ਸਾਡਾ ਕੋਈ ਘਰ ਪਾ ਕੇ ਦੇ ਦੇ, ਅਸੀਂ ਮਿੰਟ ਲਾਉਂਦੇ ਆ ਧਰਮ ਬਦਲਣ ਨੂੰ ਕਿ ਕੋਈ ਪਾ ਕੇ ਦੇਵੇ ਸਹੀ। ਅਸੀਂ ਉਹ ਆ, ਕੋਈ ਆ ਕੇ ਕਹਦੇ ਕਿ ਤੇਰਾ ਕੈਨੇਡਾ ਦਾ ਵੀਜ਼ਾ ਲਵਾ ਦਿਆਂਗੇ, ਪਰ ਕੈਨੇਡਾ ਦਾ ਵੀਜ਼ਾ ਤਾਂ ਲੱਗੇਗਾ ਜੇ ਤੂੰ ਦਾੜੀ ਕਟਾਏਂਗਾ, ਕੇਸ ਕਟਾਏਂਗਾ। ਅਸੀਂ ਉਹ ਆ ਜੀ। ਇਹ ਸੱਚ ਹੈ ਜੀ, ਚੁਭੇਗਾ ਜ਼ਰੂਰ। ਹੋ ਸਕਦਾ ਮੈਂ ਵੀ ਮਾੜਾ ਲੱਗਾ, ਕੋਈ ਗੱਲ ਨਹੀਂ। ਮੈਂ ਜਦੋਂ ਸਟੇਜ ਤੇ ਬਹਿਣਾ, ਮੈਂ ਬਹੁਤੇ ਦਰਸ਼ਕਾਂ, ਬਹੁਤੇ ਸਰੋਤਿਆਂ ਦੀ ਆਸ ਵੀ ਨਹੀਂ ਰੱਖਦਾ ਕਿ ਮੇਰੇ ਨਾਲ ਕੋਈ ਖੜੇ। ਨਹੀਂ, ਮੈਂ ਕਹਿੰਦਾ ਕੋਈ ਗੱਲ ਨਹੀਂ, ਚੰਗਾ ਜਿਹੜੀ ਗੱਲ ਚੰਗੀ ਆ ਉਹ ਕਵਾਂਗੇ, ਸਮਾਜ ਦੇ ਵਿੱਚ ਜਿਹੜੀ ਗੱਲ ਕਹਿਣ ਵਾਲੀ ਆ ਉਹ ਕਵਾਂਗੇ। ਅਸੀਂ ਉਹ ਆ ਜਿਨ੍ਹਾਂ ਦੀਆਂ ਨਾੜਾਂ ਦੇ ਵਿੱਚ ਅੱਜ ਚਿੱਟੇ ਦੇ ਟੀਕੇ ਲੱਗ ਰਹੇ ਨੇ। ਅਸੀਂ ਉਹ ਆ ਜਿਹੜੀਆਂ ਮਾਵਾਂ ਨੇ ਬੜੇ ਲਾਡਾਂ ਦੇ ਨਾਲ ਪਾਲਿਆ, ਪਰ ਉਹ ਮਾਂ ਪਿਓ ਨੂੰ ਅੱਜ ਸਾਡੀਆਂ ਅਰਥੀਆਂ ਚੁੱਕਣੀਆਂ ਪੈ ਰਹੀਆਂ ਨੇ। ਅਸੀਂ ਉਹ ਆ ਜਿਹੜੇ ਕਿ ਕਿਸੇ ਦੀ ਧੀ ਨੂੰ ਵਿਆਹਣ ਤੋਂ ਪਹਿਲਾਂ ਅਸੀਂ ਦਾਜ ਦੀ ਮੰਗ ਕਰਦੇ ਹਾਂ, ਜੇ ਇੰਨਾ ਦੇਏਗਾ ਤੇ ਤੇਰੀ ਧੀ ਨੂੰ ਲੈ ਕੇ ਜਾਵਾਂਗੇ। ਅਸੀਂ ਉਹ ਆ ਜਿਨ੍ਹਾਂ ਦੀਆਂ ਹਰਕਤਾਂ ਕਰਕੇ, ਜਿਨ੍ਹਾਂ ਦੀਆਂ ਮਾੜੀਆਂ ਕਰਤੂਤਾਂ ਕਰਕੇ ਅੱਜ ਬਿਰਧ ਆਸ਼ਰਮ ਬਣ ਗਏ। ਅਸੀਂ ਉਹ ਆ ਜਿਹੜੇ ਕਿ ਆਪਣੇ ਮਾਪਿਓ ਨੂੰ ਧੱਕੇ ਮਾਰ ਕੇ ਬਾਹਰ ਕੱਢਦੇ ਆ, ਚੱਲ ਤੇਰੇ ਵਾਸਤੇ ਕੋਈ ਰੋਟੀ ਨਹੀਂ। ਅਸੀਂ ਉਹ ਆ। ਇਹ ਸੱਚ ਹੈ ਜੀ, ਚੁਭੇਗਾ। ਮੈਂ ਪਹਿਲਾਂ ਬੇਨਤੀ ਕਰ ਰਿਹਾ, ਮਾੜਾ ਲੱਗੇਗਾ, ਪਰ ਨਹੀਂ। ਸਾਡਾ ਧਰਮ ਵੇਖੋ ਕਿੱਡਾ ਕਿੱਡਾ ਨਿਆਰਾਪਣ ਹੈ ਸਾਡੇ ਧਰਮ ਦੇ ਵਿੱਚ, ਕਿੱਡਾ ਨਿਆਰਾਪਣ ਹੈ, ਕਿੰਨਾ ਨਿਆਰਾਪਣ ਹੈ ਸਾਡੇ ਧਰਮ ਦੇ ਵਿੱਚ। ਗੁਰੂ ਸਾਹਿਬ ਜੀ ਨੇ ਵੇਖੋ ਕਿੰਨੀ ਸੋਹਣੀ ਸਾਨੂੰ ਜ਼ਿੰਦਗੀ ਜਿਉਣ ਦਾ ਤਰੀਕਾ ਦੱਸਿਆ, ਪਰ ਨਹੀਂ, ਅਸੀਂ ਕਹਿੰਦੇ ਆ ਬਸ ਪੋ ਪੋ। ਮੈਂ ਕੱਲ ਅੱਗੇ ਵੀ ਕਈ ਵਾਰੀ ਬੇਨਤੀ ਕੀਤੀ, WhatsApp ਤੇ ਸਟੇਟਸ ਪਾਉਣ ਤੋਂ ਪਹਿਲਾਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਜਦਾ ਅੰਦਰ ਲੈ ਕੇ ਜਾਈ, ਹੋ ਸਕਦਾ ਤੇਰੀ ਜ਼ਿੰਦਗੀ ਦਾ ਸਟੇਟਸ ਬਦਲ ਜੇ, ਹੋ ਸਕਦਾ ਹੈ। ਫੇਸਬੁੱਕ ਤੇ ਸਟੋਰੀ ਪਾਉਣ ਤੋਂ ਪਹਿਲਾਂ ਸਾਹਿਬਜ਼ਾਦਿਆਂ ਦੇ ਜੀਵਨ ਦੀ ਸਟੋਰੀ ਅੰਦਰ ਲੈ ਕੇ ਜਾਈ, ਹੋ ਸਕਦਾ ਤੇਰੀ ਜ਼ਿੰਦਗੀ ਦੀ ਸਟੋਰੀ ਬਦਲ ਜੇ। ਇੰਸਟਾਗ੍ਰਾਮ ਤੇ ਰੀਲ ਪਾਉਣ ਤੋਂ ਪਹਿਲਾਂ ਆਪਣੇ ਆਪਣੇ ਅੰਦਰ ਉਹਨਾਂ ਦੇ ਇਤਿਹਾਸ ਦੀ ਰੀਲ ਘੁਮਾ ਕੇ ਦੇਖੀ ਜਰਾ ਕਿ ਮਨਾ ਜਦੋਂ ਸਰਸਾ ਤੋਂ ਚੱਲੇ ਹੋਣਗੇ, ਪੈਰਾਂ 'ਚ ਕੰਡੇ ਲੱਗੇ ਹੋਣਗੇ, ਉਹ ਜਾਮਾ ਲੀਰੋ ਲੀਰ ਹੋਏਗਾ, ਕੁੰਮੇ ਮਾਸ਼ਕੀ ਦੀ ਝੌਂਪੜੀ 'ਚ ਰਾਤ ਕੱਟੀ ਹੋਏਗੀ, ਉਹ ਗੰਗੂ ਜ਼ਾਲਮ 21 ਸਾਲ ਨਾਲ ਰਹਿ ਕੇ ਐਡਾ ਕਹਿਰ ਕਮਾ ਗਿਆ, ਉਹ ਜਦੋਂ ਪੈਰਾਂ ਨੂੰ ਬੇੜੀਆਂ, ਹੱਥਾਂ ਨੂੰ ਹੱਥ ਕੜੀਆਂ 7 ਤੇ 9 ਸਾਲ ਦੀਆਂ ਉਹ ਮਾਸੂਮ ਜਿੰਦਾਂ ਦੇ ਲੱਗੀਆਂ ਹੋਣਗੀਆਂ, ਉਹ ਰੀਲ ਨੂੰ ਥੋੜਾ ਜਿਹਾ ਅੰਦਰ ਘੁਮਾ ਕੇ ਦੇਖਿਓ ਇੰਸਟਾ ਤੇ ਰੀਲ ਪਾਉਣ ਤੋਂ ਪਹਿਲਾਂ। ਜਦੋਂ ਦੋ ਖੁਰਜੀਆਂ ਦੇ ਵਿੱਚ ਇੱਕ ਇੱਧਰ ਤੇ ਇੱਕ ਇੱਧਰ ਮੋਰਿੰਡਿਓਂ ਸਰਹੰਦ ਲਿਆਂਦਾ ਗਿਆ ਹੋਏਗਾ ਇਹ ਪੋਹ ਦੇ ਮਹੀਨੇ ਦੇ ਵਿੱਚ, ਉਹ ਰੀਲ ਨੂੰ ਥੋੜਾ ਜਿਹਾ ਘੁਮਾ ਕੇ ਦੇਖੀ ਮਨ ਦੇ ਵਿੱਚ। ਜਦੋਂ ਠੰਡੇ ਬੁਰਜ ਦੇ ਵਿੱਚ ਉਹਨਾਂ ਨੇ ਰਾਤ ਕੱਟੀ ਹੋਏਗੀ, ਘੁਮਾ ਕੇ ਦੇਖੀ ਜੇ ਵੀ ਕੀ ਬਣਦਾ ਹੋਏਗਾ ਉਹਨਾਂ ਦਾ। ਸਰੀਰ ਕਰਕੇ ਤਕਲੀਫਾਂ, ਸਰੀਰ ਕਰਕੇ ਕਿਹਨੂੰ ਨਹੀਂ ਤਕਲੀਫ ਹੋਈ ਭਾਈ? ਮਨ ਕਰਕੇ ਉਹ ਚੜ੍ਹਦੀ ਕਲਾ ਚ ਰਹੇ, ਪਰ ਸਰੀਰ ਨੂੰ ਤਾਂ ਤਕਲੀਫ ਸੀ ਨਾ। ਸਰੀਰ ਨੂੰ ਤਾਂ ਠੰਡ ਵੀ ਲੱਗੀ ਹੋਣੀ ਹੈ, ਸਰੀਰ ਨੂੰ ਕਾਂਬਾ ਵੀ ਲੱਗਿਆ ਹੋਣਾ, ਪੈਰ ਵੀ ਸੁੰਨ ਹੋਏ ਹੋਣਗੇ, ਪਰ ਉਹ ਰੀਲ ਹੈ ਨਾ ਜਿਹੜੀ, ਉਹਨੂੰ ਇੱਥੇ ਘੁਮਾ ਕੇ ਦੇਖੀ, ਹੋ ਸਕਦਾ ਜ਼ਿੰਦਗੀ ਦੀ ਰੀਲ ਹੀ ਬਦਲ ਜੇ ਭਾਈ ਤੇਰੀ। ਪਰ ਨਹੀਂ, ਔਖਾ ਹੈ। ਅਸੀਂ ਪਤਾ, ਅਸੀਂ ਬਸ ਰੀਲਾਂ ਤੱਕ ਹੀ ਸੀਮਤ ਹਾਂ, ਅਸੀਂ ਸਟੋਰੀਆਂ ਸਟੇਟਸਾਂ ਤੱਕ ਹੀ ਸੀਮਤ ਹਾਂ। ਪਰ ਨਹੀਂ, ਮਹਾਰਾਜ ਕਹਿੰਦੇ ਭਾਈ ਆਪਣੇ ਮਨ ਦੀ ਅਵਸਥਾ ਨੂੰ ਉੱਚਾ ਬਣਾਉਣਾ ਤੇ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਦੇਖ ਜਰਾ। ਇਤਿਹਾਸਕਾਰ ਲਿਖਦਾ 11 ਪੋਹ ਦੀ ਪੇਸ਼ੀ ਦੇ ਵਿੱਚ ਸਾਹਿਬਜ਼ਾਦਿਆਂ ਨੇ ਗੱਜ ਕੇ ਫਤਿਹ ਬੁਲਾਈ। ਗੱਜ ਕੇ ਫਤਿਹ ਬੁਲਾ ਕੇ ਸੁੱਚਾ ਨੰਦ ਵਰਗੇ, ਜਿਨ੍ਹਾਂ ਨੂੰ ਸਾਡਾ ਇਤਿਹਾਸ ਝੂਠਾ ਨੰਦ ਕਹਿੰਦਾ, ਉਹਨਾਂ ਨੇ ਆਖਿਆ, ਕਹਿੰਦੇ ਬੱਚਿਓ ਤੁਹਾਨੂੰ ਪਤਾ ਨਹੀਂ ਇਹ ਦਰਬਾਰ ਕਿਹਦਾ, ਤੁਹਾਨੂੰ ਪਤਾ ਨਹੀਂ ਤੁਸੀਂ ਕਿੱਥੇ ਖੜੇ ਹੋ, ਇੱਥੇ ਫਤਿਹ ਨਹੀਂ, ਇੱਥੇ ਕੇਵਲ ਤੇ ਕੇਵਲ ਸਿਰ ਝੁਕਾਇਆ ਜਾਂਦਾ, ਸਜਦਾ ਕੀਤਾ ਜਾਂਦਾ। ਹਾਂਜੀ, ਇਸ ਗੱਲ ਨੂੰ ਵੀ ਥੋੜਾ ਜਿਹਾ ਹੁਣ ਲਾ ਕੇ ਦੇਖਿਓ ਜੇ।